ਕਿ ਤੁਸੀਂ ਬਾਹਾਂ 'ਚ ਚੂੜੀਆਂ ਪਾ ਲਓ ਵੀ ਅਸੀਂ ਜੰਗ 'ਚ ਜਾਂਦੀਆਂ, ਉਹ ਤੁਸੀਂ ਬਾਹਾਂ 'ਚ ਚੂੜੀਆਂ ਪਾ ਲਓ। ਆਹ ਕੌਣ ਆ ਮੇਰੇ ਮਿੱਤਰੋ? ਇਹ ਸ਼ੀਲੂ, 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 ਆਓ ਸ਼ੀਲੂ ਦੇ ਦੋਦੇ ਵਾਲਾ।
ਉੱਡਣਾ ਬਾਜ, ਉੱਡਣਾ ਬਾਜ, ਰਾਹ ਬੰਦ ਕਰਦਾ, ਚੀਨ ਦੀ ਕੰਧ ਬਣ ਗਿਆ ਮੇਰੇ ਵੀਰੋ।
ਓ ਤਾੜੀ ਓਏ,
ਚੀਨ ਦੀ ਕੰਧ ਬਣ ਗਿਆ, ਚੀਨ ਦੀ ਕੰਧ ਬਣ ਗਿਆ, ਲੋਕਾਂ ਦੀ ਪਸੰਦ ਬਣ ਗਿਆ, ਚੀਨ ਦੀ ਕੰਧ ਬਣ ਗਿਆ, ਲੋਕਾਂ ਦੀ ਪਸੰਦ ਬਣ ਗਿਆ, ਚੀਨ ਦੀ ਕੰਧ ਬਣ ਗਿਆ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਕਬੱਡੀ ਪਾਉਣ ਦੇ ਲਈ ਵੱਧ ਰਿਹਾ ਹੈ। ਦੀਪਾ ਸਾਂਧਰੇ ਵਾਲਾ ਹੈ, ਸਮਿਤ ਸਿਵਾ ਹੈ, ਧਾਕੜ ਗੋਗੜੀਆਂ ਵਾਲਾ ਹੈ। ਸ਼ੀਲੂ ਵੇਖਦਾ ਵੀ ਹੁਣ ਚਾਰੇ ਜਾਫੀਆਂ ਵਿੱਚੋਂ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ। ਗੱਲ ਸਮੇਂ ਦੀ ਹੈ, ਧਾਵੀ ਦਾ ਬੋਲਿਆ ਹੋਇਆ ਧਾਵਾ ਹੈ। ਸ਼ੀਲੂ ਤੇ ਰੁਪਿੰਦਰ, ਸ਼ੀਲੂ ਤੇ ਰੁਪਿੰਦਰ, ਸ਼ੀਲੂ ਤੇ ਰੁਪਿੰਦਰ, ਸ਼ੀਲੂ ਤੇ ਰੁਪਿੰਦਰ ਏ। ਸਿਰੇ।